ਸਾਡੇ ਗਰੀਬਾਂ ਦੀ ਕੋਈ ਆਜ਼ਾਦੀ ਨਹੀਂ ਹੈਗੀ। ਅਸੀਂ ਤੇ ਇੱਕ ਇੱਕ ਕੰਮ ਕਰਾਉਣਾ ਹੁੰਦਾ ਤੇ ਸੜਕਾਂ ਤੇ ਆਉਣਾ ਪੈਂਦਾ। ਇੱਕ ਕੰਮ ਆ ਸਾਡੇ ਸਸਰਾਲੀ ਬੰਦ ਆ, ਕੋਈ ਵੱਡਾ ਕੰਮ ਨਹੀਂ ਹੈਗਾ। ਕਰੋੜਾਂ ਰੁਪਏ Advertisement ਤੇ ਲੱਗ ਸਕਦੇ ਆ, ਇਹਨਾਂ ਦੇ ਹੋਰਡਿੰਗ ਬੋਰਡਾਂ ਤੇ ਲੱਗ ਸਕਦੇ ਆ, ਕੀ ਉੱਥੇ ਸਾਡੇ ਤੇ ਨਹੀਂ ਦਸ ਕਰੋੜ ਰੁਪਈਆ ਲਾ ਸਕਦੇ? ਕਿੱਡਾ ਕੁ ਕੰਮ ਆ।
ਪਰ ਸਰਕਾਰ ਕਹਿੰਦੀ ਹੈ ਕਿ ਸਾਡੇ ਟੈਂਡਰ ਲੱਗ ਗਏ, ਕੰਮ ਸ਼ੁਰੂ ਹੋ ਜਾਣਾ। ਕੁਝ ਲੋਕ ਹੈ ਆਮ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਮੁੰਡੀਆਂ ਸਾਹਿਬ ਅੱਜ ਕਹਿ ਰਹੇ ਨੇ, ਪਹਿਲਾਂ ਕਿਉਂ ਨਹੀਂ ਕਹਿੰਦੇ? ਉਹ ਜਵਾਬ ਮੈਂ ਮੁੰਡੀਆਂ ਸਾਹਿਬ ਨੂੰ ਵੀਡੀਓ 'ਚ ਦੇ ਦਿੱਤਾ ਸੀ, ਜਿਹੜਾ ਕਹਿੰਦੇ ਗੁੰਮਰਾਹ ਕਰ। ਹਕੀਕਤ ਆ ਬੰਨ ਟੁੱਟਾ, ਗੁੰਮਰਾਹ ਕਿਹੜੀ ਗੱਲ ਦਾ?
ਯੂਨੀਅਨ ਵੱਲੋਂ ਅੱਜ ਇੱਕ ਕਾਲ ਦਿੱਤੀ ਗਈ ਸੀ ਕਿ ਜੇ ਸਸਰਾਲੀ ਪੁਲ ਪੁਲ ਦੇ ਵੱਲ ਸਰਕਾਰ ਦਾ ਧਿਆਨ ਨਾ ਗਿਆ ਤਾਂ ਅੱਜ ਟੋਲ ਪਲਾਜ਼ਾ ਖੋਲਿਆ ਜਾਊਗਾ। ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ। ਗਿੱਲ ਸਾਹਿਬ, ਟੋਲ ਪਲਾਜ਼ੇ ਵੱਲ ਜਾ ਰਹੇ ਹੋ, ਕੀ ਲੋੜ ਪੈ ਗਈ ਮੁੜ ਟੋਲ ਪਲਾਜ਼ੇ ਵੱਲ ਜਾਣ ਦੀ?
ਅੱਜ ਗਣਤੰਤਰ ਦਾ ਦਿਵਸ, ਆਜ਼ਾਦੀ ਦਾ ਨਿੱਘ ਸਾਡੇ ਲੀਡਰ ਮੰਨ ਰਹੇ ਆ ਜਾਂ ਵੱਡੇ ਬਾਬੇ ਮੰਨ ਰਹੇ ਆ। ਸਾਡੇ ਗਰੀਬਾਂ ਦੀ ਕੋਈ ਆਜ਼ਾਦੀ ਨਹੀਂ ਹੈਗੀ। ਅਸੀਂ ਤੇ ਇੱਕ ਇੱਕ ਕੰਮ ਕਰਾਉਣਾ ਹੁੰਦਾ ਤੇ ਸੜਕਾਂ ਤੇ ਆਉਣਾ ਪੈਂਦਾ। ਜੇ ਕੋਈ ਸੜਕ ਬਣਾਉਣੀ ਆ ਤਾਂ ਸੜਕਾਂ ਤੇ ਆਉਣਾ, ਜੇ ਕੋਈ ਇਹਨਾਂ ਤੋਂ ਲੈਣਾ ਤਾਂ ਸਾਨੂੰ ਸੜਕਾਂ ਤੇ ਆਉਣਾ। ਇਹ ਅੱਜ ਪੰਜਾਬ ਨੂੰ ਨੋਚ-ਨੋਚ ਕੇ ਖਾ ਰਹੇ ਨੇ। ਪਰ ਕਿੱਡਾ ਕੁ ਕੰਮ ਆ ਸਾਡੇ ਸਸਰਾਲੀ ਬੰਦ ਆ, ਕੋਈ ਵੱਡਾ ਕੰਮ ਨਹੀਂ ਹੈਗਾ। ਜੇ ਕਰੋੜਾਂ ਰੁਪਏ Advertisement ਤੇ ਲੱਗ ਸਕਦੇ ਆ, ਇਹਨਾਂ ਦੇ ਹੋਰਡਿੰਗ ਬੋਰਡਾਂ ਤੇ ਲੱਗ ਸਕਦੇ ਆ, ਕੀ ਉੱਥੇ ਸਾਡੇ ਤੇ ਨਹੀਂ ਦਸ ਕਰੋੜ ਰੁਪਈਆ ਲਾ ਸਕਦੇ? ਕਿੱਡਾ ਕੁ ਕੰਮ ਆ।
ਪਰ ਸਰਕਾਰ ਕਹਿੰਦੀ ਹੈ ਕਿ ਸਾਡੇ ਟੈਂਡਰ ਲੱਗ ਗਏ, ਕੰਮ ਸ਼ੁਰੂ ਹੋ ਜਾਣਾ। ਕੁਝ ਲੋਕ ਹੈ ਆਮ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਇਹ ਮੁੰਡੀਆਂ ਸਾਹਿਬ ਅੱਜ ਕਹਿ ਰਹੇ ਨੇ, ਪਹਿਲਾਂ ਕਿਉਂ ਨਹੀਂ ਕਹਿੰਦੇ? ਉਹ ਜਵਾਬ ਮੈਂ ਮੁੰਡੀਆਂ ਸਾਹਿਬ ਨੂੰ ਵੀਡੀਓ 'ਚ ਦੇ ਦਿੱਤਾ ਸੀ, ਜਿਹੜਾ ਕਹਿੰਦੇ ਗੁੰਮਰਾਹ ਕਰ। ਹਕੀਕਤ ਆ ਬੰਨ ਟੁੱਟਾ, ਗੁੰਮਰਾਹ ਕਿਹੜੀ ਗੱਲ ਦਾ? ਗੁੰਮਰਾਹ ਕਿਹੜੀ ਗੱਲੋਂ ਆ? ਗੁੰਮਰਾਹ ਕੋਈ ਗੁੰਮਰਾਹ ਨਹੀਂ, ਹਕੀਕਤ ਆ। ਲੋਕ ਆ ਦੁਖੀ ਨੇ। ਇੱਕ ਬੰਦਾ ਗੁੰਮਰਾਹ ਹੋ ਸਕਦਾ, ਹਜ਼ਾਰਾਂ ਲੋਕ ਗੁੰਮਰਾਹ ਥੋੜਾ ਹੋ ਜਾਣਗੇ।
ਉੱਥੇ ਦੇ ਹਾਲਾਤ ਹੁਣ ਕੀ ਨੇ ਸਸਰਾਲੀ ਬੰਨ ਤੇ? ਤੁਸੀਂ ਤਾਂ ਜਾਂਦੇ ਰਹੇ ਹੋ।
ਉੱਥੇ ਦੇਖੋ ਜੀ, ਜੇ ਪਾਣੀ ਆ ਗਿਆ ਤਾਂ ਸਾਰੇ ਪਿੰਡਾਂ ਨੂੰ ਨੁਕਸਾਨ ਜਾਊਗਾ ਉਹਦਾ।
ਅੱਜ ਕੀ ਕਰੋਗੇ ਤੁਸੀਂ?
ਅਸੀਂ ਟੋਲ ਪਲਾਜ਼ਾ ਫ੍ਰੀ ਕਰਾਂਗੇ ਇਹਨਾਂ ਦਾ ਅੱਜ।
ਕਿੰਨੀ ਦੇਰ ਤੱਕ ਫ੍ਰੀ ਕਰੋਗੇ?
ਇਹ ਜਿੰਨਾ ਚਿਰ ਅਗਲੀ ਮੀਟਿੰਗ ਕਰਕੇ ਗੱਲ ਕਰਾਂਗੇ।
ਜੇਕਰ ਅੱਜ ਵੀ ਸਰਕਾਰ ਨਾ ਜਾਗੀ ਫਿਰ ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਇਹ ਟੋਲ ਪਲਾਜ਼ਾ ਦੇਖਦੇ ਹਾਂ ਵੀ ਕਿਵੇਂ ਰੱਖਣਾ ਹੋਵੇ, ਫ੍ਰੀ ਰੱਖਾਂਗੇ ਅਸੀਂ।
ਇਹ ਸਾਡੇ ਨਾਲ ਦਿਲਬਾਗ ਗਿੱਲ ਹੈ, ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਜਿਹੜੇ ਕਹਿੰਦੇ ਆ ਕਿ ਜਦੋਂ ਤੱਕ ਸਰਕਾਰ ਕੋਈ ਮੀਟਿੰਗ ਦਾ ਟਾਈਮ ਨਹੀਂ ਦਿੰਦੀ ਉਦੋਂ ਤੱਕ ਇਹ ਟੋਲ ਪਲਾਜ਼ਾ ਖੋਲ ਕੇ ਹੀ ਰੱਖਿਆ ਜਾਊਗਾ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।